ਦੁਨੀਆ ਜਿੱਤਣ ਆਇਆ ਇਕੱਲੀ ਤੈਨੂੰ ਨਹੀਂ। ਇੱਥੇ ਆ ਕੇ ਪਤਾ ਲੱਗਦਾ ਗਾਣੇ ਦੇ ਮਤਲਬ ਕੀ ਨੇ ਇਹ। ਕਦੇ ਘਰੋਂ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੇ ਵੀ ਗਾਣੇ ਕਿਉਂ ਤੇ ਕਿਵੇਂ ਲਿਖੇ ਗਏ ਨੇ।
ਸਵੇਰੇ ਉੱਠ ਕੇ ਤੇ ਪਹਿਲਾਂ ਆਪਾਂ ਦਿਨ ਦੀ ਸ਼ੁਰੂਆਤ ਕੀਤੀ ਚਾਹ ਤੇ ਬ੍ਰੈਡ ਦੇ ਨਾਲ। ਇਹ ਆ ਲੰਗਰ ਹਾਲ ਗੁਰੂ ਘਰ, ਜਿੱਥੇ ਆਪਾਂ ਰੁਕੇ ਸੀ। ਸਵੇਰੇ ਸਵੇਰੇ ਇੱਥੇ ਸੰਗਤ ਘੱਟ ਹੁੰਦੀ ਆ ਤੇ ਆਪਾਂ ਚਾਹ ਛਕ ਕੇ ਇੱਥੋਂ ਚੱਲਦੇ ਹਾਂ ਫਿਰ।
ਲੋ ਵੀ, ਇਹ ਆ ਆਪਣਾ ਆਖਰੀ ਸੈਟਅਪ ਤੇ ਇੱਥੋਂ ਚੱਲਾਂਗੇ ਹੁਣ ਵਾਪਸੀ ਤੇ। ਤੇ ਬੱਬੂ ਸਾਡਾ ਆਪਣਾ ਤਿਆਰ ਖੜਾ ਤੇ ਆਪਾਂ ਵੀ ਤਿਆਰ ਹੀ ਹੁੰਦੇ ਹਾਂ, ਤੁਹਾਨੂੰ ਪਤਾ।
ਇੱਕ ਵਾਰੀ ਨਿਗਾਹ ਮਾਰ ਲੈਂਦਾ।
ਬੱਬੂ ਗੜ ਤਿਆਰ ਖੜੇ ਨੇ। ਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਵੀ ਨਾਲ।
ਆਪਾਂ ਜੀ ਇੱਕ ਫੋਟੋ ਕਰਨੀ
2 ਦਿਨ ਤੁਹਾਨੂੰ ਤੰਗ ਕਰਨਾ ਸੀ ਹੁਣ, ਅੱਜ ਤੇ ਕੱਲ੍ਹ ਨੂੰ।
ਨਾ ਨਾ ਵੀਰੇ, ਤੰਗੀ ਵਾਲੀ ਕੋਈ ਗੱਲ ਨਹੀਂ ਵੀਰੇ, ਇਹ ਸਾਡੀ ਸੇਵਾ ਆ, ਸਾਡਾ ਫਰਜ਼ ਬਣਦਾ ਸੀ, ਅਸੀਂ ਕਰ ਤਾਂ ਨਹੀਂ ਸਕਦੇ ਕੁਛ।
ਇੱਥੋਂ ਚੱਲਦੇ ਹੁਣ ਆਪਾਂ ਵਾਪਸ ਜੰਮੂ ਵਾਲੇ ਰਾਹਾਂ ਤੇ, ਤੇ ਦੇਖਦੇ ਹਾਂ ਸਫ਼ਰ ਕੀ ਕਹਿੰਦਾ ਅੱਜ ਦਾ। ਥੋੜ੍ਹੀ ਜਿਹੀ ਗਿਣਮਣ ਸ਼ੁਰੂ ਹੋਈ ਆ, ਤੁਰਨ ਲੱਗੇ ਹਾਂ। ਜੇ ਤੁਸੀਂ ਤੇ ਦੇਖ ਸਕਦੇ ਹੋ ਤਾਂ, ਨਹੀਂ ਤੁਹਾਨੂੰ ਦਿਖਾਉਂਦਾ ਫਿਰ ਬਾਹਰ ਚੱਲ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। 14 ਅਗਸਤ ਤੇ ਦਿਨ ਹੋ ਗਿਆ ਆਪਾਂ ਨੂੰ ਅੱਜ ਸਫ਼ਰ ਦਾ ਚੌਥਾ। ਪਠਾਨਕੋਟ ਤੋਂ ਵਾਪਸੀ ਕਰਨ ਲੱਗੇ ਜੰਮੂ ਵਾਲੇ ਰਾਹਾਂ ਤੇ, ਤੇ ਕੁਛ ਐਦਾਂ ਦਾ ਮੌਸਮ ਹੋਇਆ ਹੋਇਆ, ਕਿਣਮਣ ਸ਼ੁਰੂ ਹੋ ਗਈ। ਜਿਹਤੋਂ ਅਸੀਂ ਬਚਦੇ ਸੀਗੇ ਕੱਲ੍ਹ ਦੇ, ਵਾਪਸੀ ਦੇ ਸਫ਼ਰ ਦੇ ਨਾਲ ਉਹ ਫੇਰ ਸ਼ੁਰੂ ਆ। ਤੇ ਪਹਿਲਾਂ ਹੁਣ ਇਸ ਸਮੇਂ ਬੈਗ ਬੰਨੇ ਜਾਣਗੇ ਇਹਦੇ ਨਾਲ, ਸੋ ਸੈੱਲ ਨਾ ਫੜੇ, ਤੇ ਫਿਰ ਦੇਖਦੇ ਹਾਂ ਅੱਗੇ ਕੀ ਕਹਿੰਦਾ ਸਫ਼ਰ। ਸਤਿ ਸ਼੍ਰੀ ਅਕਾਲ ਜੀ, good morning, hello, how are you man, ਕਿੱਦਾਂ, ਠੀਕ ਠਾਕ? ਗੁੱਡ ਆ।
ਲਓ ਵੀ ਪਠਾਨਕੋਟ ਤੋਂ ਕਰ ਲਈ ਵਾਪਸੀ ਜੰਮੂ ਵਾਲੇ ਰਾਹਾਂ ਤੇ। ਤੇ ਕੁਛ ਇੱਦਾਂ ਦਾ ਸੀਨ ਆ, ਜਿਹੜੀ ਕਿਣਮਣ ਤੋਂ ਬਚ ਰਹੇ ਆ ਉਹ ਫੇਰ ਸਾਡੇ ਮੂਹਰੇ ਆ ਕੇ ਖੜ੍ਹ ਗਈ ਆ। ਜੰਮੂ ਹੈਗਾ ਇੱਥੋਂ ਤਕਰੀਬਨ 110 120 ਕਿਲੋਮੀਟਰ। ਤੇ ਦੇਖਦੇ ਹਾਂ ਸਫ਼ਰ ਕੀ ਕਹਿੰਦਾ ਫਿਰ ਅੱਜ ਦਾ। ਸਾਰੇ ਪਾਸੇ ਮੌਸਮ ਖਰਾਬ ਆ। ਹੁਣ ਚਾਹ ਪਾਣੀ ਛਕ ਕੇ ਤੁਰੇ ਆ ਗੁਰੂ ਘਰ ਤੋਂ ਫਤਿਹ ਬੁਲਾ ਕੇ। ਲੰਮਾ ਸਫ਼ਰ ਹੋਊ ਅੱਜ ਦਾ ਚੜ੍ਹਾਈਆਂ ਵਾਲਾ। ਤੇ ਚਲੋ ਫਿਰ ਮਿਲਦੇ ਹਾਂ ਅੱਗੇ ਚੱਲ ਕੇ। ਸੀਨ ਕੁਛ ਇਦਾਂ ਦਾ ਹੋ ਗਿਆ ਵੀ ਮੀਂਹ ਰੁਕਣਾ ਤਾਂ ਕੀ ਆ, ਤੇਜ਼ ਹੋ ਰਿਹਾ। ਦੇਖਦੇ ਹਾਂ ਫਿਰ ਕੀ ਬਣਦਾ ਇਸ ਸਫ਼ਰ ਦੇ ਵਿੱਚ ਅੱਜ। ਸਾਰੇ ਦਿਨ ਦਾ ਵੈਸੇ ਮੀਂਹ ਅੱਜ 110 ਕਿਲੋਮੀਟਰ ਦਾ। ਕੇਰਾਂ ਚੱਲਦੇ ਆਪਾਂ ਜੰਮੂ ਪਠਾਨਕੋਟ ਚੌਂਕ ਦੇ ਉੱਤੇ, ਉੱਥੋਂ ਜਾ ਕੇ ਦੇਖਾਂਗੇ ਕੀ ਮਾਹੌਲ ਆ। ਪਠਾਨਕੋਟ ਤੋਂ ਜੰਮੂ ਵੱਲ ਜਾਂਦੇ ਮੀਂਹ ਨੇ ਥੋੜ੍ਹਾ ਜਿਹਾ ਜ਼ਿਆਦਾ ਲੰਮਾ ਘੇਰਾ ਪਾ ਲਿਆ। ਮੇਰੇ ਹਿਸਾਬ ਨਾਲ ਹਾਲੇ 2 ਕਿਲੋਮੀਟਰ ਆਏ ਹੋਵਾਂਗੇ ਤੇ ਮੀਂਹ ਕਹਿੰਦਾ ਵੀ ਤੁਸੀਂ ਥੋੜ੍ਹਾ ਜਿਹਾ ਹੋਰ ਰੁਕੋ ਸਾਡੇ ਕੋਲੇ। ਓਨਾ ਟਾਈਮ ਬਦਾਮ ਤੇ ਛੋਲੇ ਫਿੱਟ ਫੁੱਟ ਹੋ ਗਏ, ਫਿਰ ਚੱਲਦੇ ਹਾਂ ਅਗਲੇ ਸਫ਼ਰ। ਕਦੇ ਕਦੇ ਕੁਝ ਇੱਦਾਂ ਦੇ ਹਾਲਾਤ ਵੀ ਬਣ ਜਾਂਦੇ, ਫਿਰ ਐਂ ਬੈਠ ਕੇ ਸਮਾਂ ਕੱਢਣਾ ਪੈ ਜਾਂਦਾ ਆਪਾਂ ਨੂੰ ਮੀਂਹ ਰੁਕਣ ਦੇ ਇੰਤਜ਼ਾਰ ਦੇ ਵਿੱਚ। ਦੇਖਦੇ ਹਾਂ ਕਦੋਂ ਰੁਕਦਾ ਤੇ ਕਦੋਂ ਚੱਲਦੇ ਹਾਂ। ਕਾਫੀ ਸਮਾਂ ਇੱਥੇ ਖਰਾਬ ਹੋ ਗਿਆ, ਨਹੀਂ ਹੁਣ 10-15 ਕਿਲੋਮੀਟਰ ਇੱਥੇ ਕੱਢੀ ਬੈਠੇ ਹੋਣਾ। ਮੀਂਹ ਹਟਣ ਦੀ ਖੁਸ਼ੀ ਦੇ ਵਿੱਚ ਕੋਸਾ ਵੱਲੋਂ ਚਾਹ ਦੀ ਪਾਰਟੀ ਤੇ ਇੰਨੇ ਇੰਨੇ ਕੱਪਾਂ ਦੇ ਵਿੱਚ ਸਾਡਾ ਕੀ ਬਣਨਾ, ਪਰ ਕੁਛ ਕਰਾਂਗੇ ਹੁਣ ਇੰਨੇ ਦੇ ਨਾਲ ਚਾਹ ਪੀ ਕੇ ਚੱਲਾਂਗੇ ਅਗਲੇ ਸਫ਼ਰ ਤੇ।
ਠੀਕ ਹੈ ਭਾਜੀ।
ਹੁਣ ਰੁਕਿਆ ਮੀਂਹ।
ਠੀਕ ਹੈ। ਅੱਛਾ ਭਾਜੀ।
ਓਕੇ ਠੀਕ ਹੈ ਬਾਈ। ਤਕਰੀਬਨ 2 ਘੰਟੇ ਦਾ ਇੰਤਜ਼ਾਰ ਕਰਕੇ ਤੇ ਹੁਣ ਫੇਰ ਰੋਡ ਤੇ ਦੁਬਾਰਾ ਆਏ ਆ। ਮੀਂਹ ਨੇ ਚੰਗਾ ਜੈਕ ਲਾਤਾ ਸੀਗਾ, ਪਰ ਐਂ ਕਿੱਥੇ ਦੱਸਦੇ ਆ ਹੁਣ 2 ਘੰਟੇ ਉੱਥੇ ਬਹਿ ਕੇ ਚਾਹ ਚੂਹ ਪੀ ਕੇ ਤੇ ਹੁਣ ਤੁਰੇ ਆ ਫੇਰ ਉਸੇ ਮੋੜ ਤੇ ਜਿੱਥੋਂ ਪਰਸੋਂ ਮੁੜੇ ਸੀ ਤੇ ਇੱਧਰਲੇ ਰਾਹ ਤੇ ਆਏ ਸੀ, ਉੱਥੋਂ ਚੱਲਾਂਗੇ ਸਿੱਧਾ ਸੁਜਾਨਪੁਰ ਨੂੰ ਹੁਣ, ਜਿੱਥੇ ਆਪਣਾ ਸੰਗਤ ਜੀ ਇੰਤਜ਼ਾਰ ਕਰ ਰਹੇ ਨੇ। ਪ੍ਰਸ਼ਾਦਾ ਪਾਣੀ ਛਕ ਕੇ ਚਾਹ ਛਕਾਂਗੇ ਉੱਥੋਂ, ਉਹਨੂੰ ਮਿਲਦੇ ਅੱਗੇ ਚੱਲ ਕੇ।
ਆਪਾਂ ਗੁਰਦੁਆਰਾ ਸਾਹਿਬ ਤੋਂ ਮੇਰੇ ਹਿਸਾਬ ਨਾਲ 10 ਕਿਲੋਮੀਟਰ ਅੱਗੇ ਆਏ ਆ, 10 ਜਾਂ ਥੋੜਾ ਘੱਟ। ਤੇ ਮੀਂਹ ਰੁਕਦਾ ਫੇਰ ਚੱਲ ਪੈਂਦਾ, ਰੁਕਦਾ ਫੇਰ ਚੱਲ ਪੈਂਦਾ। ਇਸ ਸਮੇਂ ਆਪਾਂ ਖੜੇ ਆ ਪਠਾਨਕੋਟ ਜੰਮੂ ਵਾਲੇ ਵਿੱਚ ਰਸਤੇ ਦੇ ਉੱਤੇ, ਉੱਥੇ ਮੀਂਹ ਬਹੁਤ ਤੇਜ਼ ਆ। ਤੇ ਮਾੜਾ ਜਿਹਾ ਜੰਮੂ ਵਾਲਾ ਬੋਰਡ ਦਿਖਾ ਦਿਓ ਕੋਸਾ। ਉੱਥੋਂ ਆਪਾਂ ਚਲੇ ਜਾਣਾ ਸੱਜੇ ਹੱਥ ਤੇ ਜੰਮੂ ਵਾਲੇ ਰਾਹਾਂ ਦੇ ਉੱਤੇ। ਤੁਹਾਨੂੰ ਮਿਲਦੇ ਆਪਾਂ ਅੱਗੇ ਚੱਲ ਕੇ ਫਿਰ। ਬਾ ਕਮਾਲ ਰੋਡ ਨੇ ਯਾਰ। ਤੇ ਬੱਦਲ ਹਲੇ ਵੀ ਅੱਖਾਂ ਕੱਢਦਾ ਹੋਇਆ, ਇਹ ਕਹਿੰਦਾ ਜਿਵੇਂ ਖਿੱਚ ਲਓ ਤੁਸੀਂ ਸਾਈਕਲ, ਨਹੀਂ ਤੁਹਾਨੂੰ ਡੱਕ ਲਾਂਗੇ ਇੱਥੇ ਅੱਜ ਫੇਰ। ਤੇ ਪਰ ਨਹੀਂ, ਗੋਡਿਆਂ ਤੇ ਬੰਨ ਕੇ ਮੀਂਹ ਪੈੜੀਏ ਤੇ ਐਂ ਕਾਹਨੂੰ ਦੱਬਦੇ ਅੱਜ। ਇੱਥੋਂ ਗਾਂਹ ਆ ਗਿਆ ਟੋਲ ਪਲਾਜ਼ਾ, ਇਹ ਵੱਜਦਾ ਪਠਾਨਕੋਟ ਵਾਲਾ ਜਿਹੜਾ ਜਾਂਦਾ ਅੰਮ੍ਰਿਤਸਰ ਰੋਡ ਤੇ। ਤੇ ਦੂਆ ਜਿਹੜਾ ਚੌਂਕ ਆ ਉਹ ਚਲਿਆ ਜਾਂਦਾ ਸਿੱਧਾ ਜੰਮੂ ਨੂੰ। ਪਠਾਨਕੋਟ ਤੋਂ ਵਾਪਸੀ ਦੇ ਵਾਹਵਾ ਟਾਈਮ ਬਾਅਦ ਇਹ ਸੋਹਣਾ ਜਿਹਾ ਕੰਪਲੈਕਸ ਦੇਖਿਆ। ਇਹ ਆ ਗਿਆ ਯਾਰਾਂ ਦਾ ਸਟੋਰ ਬਰਗਰ ਕਿੰਗ, ਜਿੱਥੇ ਅਸੀਂ ਪੂਰਾ ਇੱਕ ਸਾਲ ਲਾਇਆ। ਕੁਛ ਕੁ ਨਿੱਜੀ ਕਾਰਨਾਂ ਕਰਕੇ ਸਾਨੂੰ ਉੱਥੋਂ ਆਉਣਾ ਪਿਆ, ਪਰ ਠੀਕ ਹੈ ਜੋ ਵੀ ਆ ਗੁੱਡ ਆ, ਉੱਥੋਂ ਆਏ ਤੇ ਕਿਸੇ ਰਾਹ ਪਏ ਨਹੀਂ, ਸਾਰੀ ਉਮਰ ਉੱਥੇ ਮਰੀ ਦਾ ਦਿਹਾੜੀਆਂ ਕਰ ਕਰਕੇ। ਏਦਾਂ ਹੀ ਤੁਹਾਡੇ ਸਾਰਿਆਂ ਨਾਲ ਆ ਬਈ, ਜਿੱਥੇ ਵੀ ਕੰਮ ਕਰਦੇ ਆ ਕੋਸ਼ਿਸ਼ ਕਰਿਆ ਕਰੋ ਵੀ ਉਹਦੇ ਚੋਂ ਬਾਹਰ ਨਿਕਲ ਕੇ ਕੁਝ ਨਵਾਂ ਟਰਾਈ ਕਰਿਆ ਕਰੋ। ਸੋ ਸਾਰੀ ਉਮਰ ਤੁਸੀਂ 8-10 ਹਜ਼ਾਰ ਤੇ ਨਾ ਬੰਨੇ ਰਹਿ ਸਕੋ। ਇਹ ਚੱਲੀ ਜਾਣੇ ਸਾਰੀ ਉਮਰ 8-10 ਹਜ਼ਾਰ ਵਾਲੇ ਕੰਮ ਕਿਤੇ ਨਹੀਂ ਮੁੱਕਦੇ। ਇਹ ਚਾਹੇ ਤੁਸੀਂ 40 ਸਾਲਾਂ ਦੇ ਹੋ ਕੇ ਵੀ ਕਰਨਾ ਹੋਵੇ ਨਾ, ਤੁਹਾਨੂੰ ਤਾਂ ਵੀ ਮਿਲ ਜਾਣਾ 15,000 ਤੇ ਕੰਮ ਹੱਸ ਕੇ ਮਿਲ ਜੂ। ਪਰ ਕੋਸ਼ਿਸ਼ ਕਰੋ ਵੀ ਕੁਝ ਨਵਾਂ ਕੀਤਾ ਜਾਵੇ। ਇਹ ਜਿਹੀਆਂ ਗੱਲਾਂ ਬਾਤਾਂ ਨੇ। ਮੀਂਹ ਤੇਜ਼ ਹੋਣ ਦੇ ਕਾਰਨ ਸਾਨੂੰ ਫਿਰ ਰਸਤੇ 'ਚ ਰੁਕ ਕੇ ਥੋੜ੍ਹੇ ਜਿਹੇ ਦੇਸੀ ਜੁਗਾੜ ਲਾਉਣੇ ਪਏ। ਹੁਣ ਸਲੀਪਿੰਗ ਬੈਗ ਸਾਡੇ ਹੋ ਰਹੇ ਸੀ ਗਿੱਲੇ, ਤੇ ਹੁਣ ਥੋੜ੍ਹੇ ਜਿਹੇ ਸਾਡੇ ਕੋਲੇ ਪ੍ਰਬੰਧ ਠੀਕ ਨੇ, ਹੁਣ ਅਗਲਾ ਸਫ਼ਰ ਸੌਖਾ ਕੱਢ ਸਕਦੇ ਹਾਂ। ਇਹ ਸਾਰੇ ਬੈਗ 'ਚ ਛਿੱਟੇ ਮਾਰ ਮਾਰ ਕੇ ਇਹਨੇ ਕਰਤੇ ਸੀ ਗੰਦੇ, ਤੇ ਸਲੀਪਿੰਗ ਬੈਗ 'ਚ ਪਾਣੀ ਭਰ ਜਾਂਦਾ, ਉਹ ਸੋਖ ਲੈਂਦਾ ਫਿਰ। ਤੇ ਮੀਂਹ ਫਿਰ ਤੇਜ਼ ਆ, ਪਰ ਕੋਈ ਨਹੀਂ, ਅੱਜ ਦਾ ਸਫ਼ਰ ਮੀਂਹ 'ਚ ਹੀ ਹੋਊਗਾ ਜਿੰਨਾ ਹੋਊਗਾ। ਸ਼੍ਰੀਨਗਰ ਰਹਿ ਗਿਆ ਇੱਥੋਂ 337 ਕਿਲੋਮੀਟਰ ਤੇ ਜੰਮੂ ਰਹਿ ਗਿਆ 85 ਕਿਲੋਮੀਟਰ, ਤੇ ਇਦੋਂ ਅੱਗੇ ਆਊਗਾ ਕਠੂਆ। ਹੁਣ ਆਪਾਂ ਜਾਵਾਂਗੇ ਸਾਂਬੇ ਵੱਲ ਜੇ ਹੋ ਸਕਿਆ ਤਾਂ। ਪਹਾੜਾਂ ਦੇ ਦਰਸ਼ਨ ਹੋ ਗਏ ਪਹਿਲਿਆਂ ਦੇ, ਹਾਏ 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 ਕਿਆ ਬਾਤਾਂ।
ਦੁਨੀਆ ਜਿੱਤਣ ਆਇਆ ਇਕੱਲੀ ਤੈਨੂੰ ਨਹੀਂ। ਇੱਥੇ ਆ ਕੇ ਪਤਾ ਲੱਗਦਾ ਗਾਣੇ ਦੇ ਮਤਲਬ ਕੀ ਨੇ ਇਹ। ਕਦੇ ਘਰੋਂ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੇ ਵੀ ਗਾਣੇ ਕਿਉਂ ਤੇ ਕਿਵੇਂ ਲਿਖੇ ਗਏ ਨੇ। ਤੇ ਬਹੁਤ ਸੋਹਣਾ ਨਜ਼ਾਰਾ, ਜੰਮੂ 'ਚ ਐਂਟਰੀ ਇੱਕ ਹਿਸਾਬ ਦੀ ਹੋ ਚੁੱਕੀ ਆ। ਲਖਨਪੁਰ ਬਾਰਡਰ ਤੇ ਪਹੁੰਚ ਗਏ ਆ ਤੇ ਇੱਥੋਂ ਆਪਣੀਆਂ ਹੋਣੀਆਂ ਸਿੰਮਾਂ ਬੰਦ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫਿਰ ਪੰਜਾਬ ਕ੍ਰਾਸ ਕਰਕੇ ਆਪਾਂ ਲੰਘ ਆ ਗਏ ਆ ਜੰਮੂ ਕਸ਼ਮੀਰ ਚ ਐਂਟਰ ਹੋ ਗਏ ਆ ਤੇ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਪੰਜਾਬ ਦੀ ਚੌਂਕੀ ਤੇ ਉਧਰ ਬੁੱਤ ਲੱਗਿਆ ਹੋਇਆ ਮਹਾਰਾਜਾ ਗੁਲਾਬ ਸਿੰਘ, 1792 ਤੇ 1857, ਰਾਇਲ ਡੋਗਰਾ, ਉਦੋਂ ਕੁਛ ਹੋਰ ਲਿਖਿਆ ਹੋਇਆ। ਬਹੁਤ ਸਾਰਾ ਪਿਆਰ ਦੇ ਰਹੇ ਤੁਸੀਂ, ਮਿਹਰਬਾਨੀ ਸਾਰਿਆਂ ਦਾ। ਤੇ ਅੱਜ ਆਪਾਂ ਪੰਜਾਬ ਕ੍ਰਾਸ ਕਰਕੇ ਜੰਮੂ ਕਸ਼ਮੀਰ ਪਹੁੰਚ ਚੁੱਕੇ ਹਾਂ ਤੇ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ, ਮਿਹਰਬਾਨੀ। ਅੱਜ ਤੁਹਾਨੂੰ ਆਪਾਂ ਦਿਖਾਵਾਂਗੇ ਪ੍ਰੂਫ ਵੀ Sukh indergarh ਦਾ ਚੱਲਦਾ ਨਾਂ ਇਹਨਾਂ ਰਾਹਾਂ ਦੇ ਉੱਤੇ। ਤੇ ਉਸ ਇਦਾਂ ਦੇ ਟੋਲ ਪਲਾਜ਼ਿਆਂ ਦੇ ਸਰਦਾਰੀ ਆਪਣੀ ਅੱਜ ਵੀ ਕਾਇਮ ਆ। ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਜੰਮੂ ਕਸ਼ਮੀਰ ਦੇ ਵਿੱਚ ਵੀ ਆਪਣਾ ਨਾਂ ਚੱਲਦਾ ਟੋਲ ਪਲਾਜ਼ਿਆਂ ਦੇ ਉੱਤੇ। ਅੱਜ ਤੁਸੀਂ ਲਾਈਵ ਦੇਖ ਸਕਿਆ ਹੋਊਗਾ। ਤੇ ਇੰਨਾ ਪਿਆਰ ਆਪਣਾ ਪੰਜਾਬ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਨਾਂ ਚੱਲਦਾ ਮਾਲਕ ਦੀ ਮਿਹਰ ਦੇ ਨਾਲ। ਆਉਣ ਵਾਲੇ ਸਮੇਂ 'ਚ ਇਹ ਤੋਂ ਵੀ ਗਾਂਹ ਨਾਂ ਟਪਾ ਦਾਂਗੇ ਆਪਾਂ। ਤਕੜੀ ਚੜ੍ਹਾਈ ਤੋਂ ਬਾਅਦ ਜੰਮੂ ਕਸ਼ਮੀਰ 'ਚ ਐਂਟਰੀ ਤੇ ਐਦਾਂ ਦੀ ਕੁਛ ਢਾਲ ਦੇਖਣ ਨੂੰ ਮਿਲੀ। ਮੌਸਮ ਸੁਹਾਵਣਾ ਇੱਥੋਂ ਦਾ, ਬਾਹਲਾ ਘੈਂਟ ਆ। ਹੁਣ ਪਹੁੰਚ ਜਾਂਗੇ ਸਾਂਬਾ ਤੇ ਫਿਰ ਦੇਖਦੇ ਅੱਗੇ ਦਾ ਸਫ਼ਰ। ਜੇ ਮੌਸਮ ਰਿਹਾ ਸਾਫ਼ ਫੇਰ ਆਪਾਂ ਜਾਵਾਂਗੇ ਅੱਜ ਜੰਮੂ, ਸਿੱਧਾ ਫਤਿਹ ਕਰਾਂਗੇ। ਇੱਥੋਂ ਰਹਿ ਗਿਆ 90 ਕਿਲੋਮੀਟਰ, ਖਿੱਚ ਦਾਂਗੇ ਵਾਟ ਵੱਡੇ ਲੈਵਲ ਦੀ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਲੇਹ ਲੱਦਾਖ ਜਾ ਰਹੇ हैं, लेह लद्दाख, लेह लद्दाख, लद्दाख जा रहे हैं। नहीं नहीं, पैडल है, पैडल पैडल है। अरे ये उससे बढ़िया है, ये ज्यादा भागती है ये। और ये भी हम रही है। ਬਾਈ ਉਹਨੇ ਕਹਿੰਦੇ ਕੋਚ ਸਾਹਿਬ ਨੂੰ ਮਿਲਣਾ ਕਹਿੰਦੇ। ਹੁਣ ਗੱਲਬਾਤ ਵੱਡੇ ਲੈਵਲ ਦੀ ਹੋਈ ਜਦੋਂ ਆਪਾਂ ਅਦਰ ਸਟੇਟ 'ਚ ਜਾਂਦੇ ਆ, ਜਦੋਂ ਇਹਨਾਂ ਦਾ ਮਾਣ ਸਤਿਕਾਰ ਮਿਲਦਾ ਤੇ ਰੂਹਾਂ ਹੋ ਜਾਂਦੀਆਂ ਖੁਸ਼ ਕਹਿੰਦੇ। ਬਾਈ ਕਹਿੰਦਾ ਨਾਲ ਜਾਣਾ ਤੁਹਾਡੇ, ਕਹਿੰਦਾ ਯਾਰ ਮੋਟਰਸਾਈਕਲ ਲੈ ਜਾਓ, ਸਾਨੂੰ ਲੈ ਜਾਓ। ਓ ਵਾਹਿਗੁਰੂ ਵਾਹਿਗੁਰੂ। ਜੰਮੂ ਕਸ਼ਮੀਰ ਦੇ ਵਿੱਚ ਐਂਟਰ ਕਰਦੇ ਸਮੇਂ 15 ਕੁ ਕਿਲੋਮੀਟਰ ਆਏ ਕਠੂਆ ਸ਼ਹਿਰ ਦੇ ਵਿੱਚ ਤੇ ਕੁਛ ਇਹ ਚੀਜ਼ ਦੇਖਣ ਨੂੰ ਮਿਲੀ ਆ ਜਿਹਦੀ ਮੈਨੂੰ ਨੌਲੇਜ ਤਾਂ ਹੈ ਨਹੀਂ ਗੀ, ਪਰ ਮੇਰਾ ਚਿੱਤ ਕੀਤਾ ਵੀ ਤੁਹਾਨੂੰ ਮੈਂ ਦਿਖਾਵਾਂ ਇਸ ਚੀਜ਼ ਦਾ ਵਿਊ। ਕੁਛ ਇੱਦਾਂ ਦੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਕੋਈ ਡੈਮ ਵਗੈਰਾ ਜਾਂ ਜਿੱਦਾਂ ਕੋਈ ਵੱਡਾ ਸਾਗਰ ਹੁੰਦਾ, ਉਹ ਚੀਜ਼ਾਂ ਨੇ ਇਹ। ਉਧਰ ਲੱਲੀ ਛੱਲੀ ਨਹਾ ਰਹੀ ਆ ਤੇ ਬੜੀ ਵਧੀਆ ਚੀਜ਼ ਬਣੀ ਹੋਈ ਆ। ਮੇਰੇ ਹਿਸਾਬ ਨਾਲ ਕੈਮਰੇ ਦੇ ਵਿੱਚ ਉਨੀ ਸਾਫ਼ ਨਾ ਆਉਂਦੀ ਹੋਵੇ, ਪਰ ਅੱਖੀਂ ਦੇਖਣ ਤੇ ਪਤਾ ਲੱਗਦਾ ਵੀ ਬਹੁਤ ਘੈਂਟ ਆ ਇਹ। ਤੇ ਜੇ ਤੁਹਾਨੂੰ ਆਵਾਜ਼ ਘੱਟ ਲੱਗਦੀ ਹੋਵੇ ਤਾਂ ਥੋੜ੍ਹੀ ਜਿਹੀ ਕਲੈਰਿਟੀ ਵਧਾ ਲਿਓ, ਉਹਦੇ ਨਾਲ ਆਵਾਜ਼ ਸਾਫ਼ ਹੋ ਜਾਂਦੀ ਹੈ ਬਾਈ। ਤੇ ਇੱਥੋਂ ਰਹਿ ਗਿਆ ਸਾਂਬਾ 45 ਕਿਲੋਮੀਟਰ ਤੇ ਜੰਮੂ ਰਹਿ ਗਿਆ 90। ਕੋਸ਼ਿਸ਼ ਕਰਾਂਗੇ ਜੰਮੂ ਤੱਕ, ਪਰ ਸਾਂਬਾ ਨਿਬੇੜਾਂਗੇ। ਠੀਕ ਆ ਜੀ। ਜੰਮੂ ਕਸ਼ਮੀਰ ਦੀ ਐਂਟਰੀ ਤੇ ਜੰਮੂ ਵਾਲੇ ਲੋਕ ਇਦਾਂ ਦੇਖਦੇ ਜਿਵੇਂ ਪਤਾ ਨਹੀਂ ਅਫਗਾਨਿਸਤਾਨ ਤੋਂ ਆਏ ਹੁੰਦੇ ਆ। ਅੱਖਾਂ ਹੀ ਕੱਢਦਾ ਕੋਈ ਕੋਈ ਜਮਾ ਖੁਸ਼ ਹੁੰਦਾ ਦੇਖ ਕੇ। Ah, they are very excited. And when they looked at my ਪਹਿਲਾ ਦੂਜਾ ਜਿਹੜਾ ਬੈਕਗ੍ਰਾਉਂਡ, ਕੀ ਕਹਿੰਦੇ ਇਹਨਾਂ ਨੂੰ, flex.
They see Singh and say Sat Sri Akal.
Yeah. Sat Sri ਅਕਾਲ ਜੀ ਕਹਿੰਦੇ, ਆ ਜਾਓ, ਕਹਿੰਦੇ ਆ ਜਾਓ ਸਿੰਘੋ, ਚਾਹ ਪਿਆਈਏ ਤੁਹਾਨੂੰ। ਚਾਹ ਦੀ ਸੇਵਾ ਤੇ ਨਾਲ ਪਕੌੜੇ ਖਾਧੇ ਉਹਨਾਂ ਨੇ। ਕਹਿੰਦੇ ਵੀ ਸਾਨੂੰ ਬਹੁਤ ਵਧੀਆ ਲੱਗਾ ਤੁਸੀਂ ਸਾਡੇ ਸ਼ਹਿਰ ਆਏ। ਅਸੀਂ ਕਿਹਾ ਤੁਹਾਡੇ ਸ਼ਹਿਰ ਵਿੱਚ ਅਸੀਂ ਗਾਂਹ ਵੀ ਜਾਣਾ ਵਾ, ਸਾਨੂੰ ਹਰੇਕ ਸ਼ਹਿਰ 'ਚ ਇਦਾਂ ਦਾ ਪਿਆਰ ਮਿਲੇ, ਅਸੀਂ ਚਾਹੁੰਦੇ ਹਾਂ। ਜੰਮੂ ਕਸ਼ਮੀਰ ਵਿੱਚ ਵੜਦੇ ਆ, ਕਠੂਆ ਨਾ ਘੇਰਾ ਜ਼ਿਆਦਾ ਖਰਾਬ ਹੋਏ ਥੋੜੇ, ਤੇ ਇਹਨਾਂ ਚੱਕੜਾਂ ਦੇ ਨਾਲ ਸਾਰਾ ਹੀ ਸੰਦੇ ਬੇੜੇ ਆਪਣੇ ਸਾਰੇ ਭਰ ਚੁੱਕੇ ਆ। ਹੁਣ ਦੇਖਦੇ ਆ ਅੱਗੇ ਚੱਲ ਕੇ ਕਿਤੇ ਟਿਕਾਣਾ ਲੱਭ ਕੇ ਤੇ ਇਹਨਾਂ ਨੂੰ ਧੋਵਾਂਗੇ, ਨਾਲੇ ਲਾਉਂਦੇ ਹਵਾ ਹੁਵਾ। ਕਿਉਂਕਿ ਸਾਰਾ ਲੈ ਜਾਓ ਜੀ, ਲੈ ਜਾਓ ਮਹਾਰਾਜ, ਲੈ ਜਾਓ ਜੀ, ਲੈ ਜਾਓ। ਤੁਹਾਡੀ ਕਿਤੇ ਜਿਹੜੀ ਆਹ ਲੈਂਡ ਕਰੂਜ਼ਰ ਮਗਰ ਨਾ ਰਹਿ ਜੇ। ਪੁਲ ਤਕੜਾ ਮੇਰੇ ਹਿਸਾਬ ਨਾਲ ਉਹ ਕਟੜਾ ਐਕਸਪ੍ਰੈਸ ਵਾਲੇ ਇਹ ਵੀ, ਹਾਂ ਉਹੀ ਆ। ਮੀਂਹ ਦੇ ਨਾਲ ਬੁਰਾ ਹਾਲ ਆ ਸਾਰੇ ਪਾਸੇ ਬਾਈ। ਸਾਂਬਾ ਰਹਿ ਗਿਆ 130 ਕਿਲੋਮੀਟਰ ਤੇ ਜਦੋਂ ਜਦੋਂ ਤੁਰਦੇ ਆ ਉਦੋਂ ਮੀਂਹ ਚੱਲ ਪੈਂਦਾ, ਜਦੋਂ ਰੁਕਦੇ ਆ ਉਦੋਂ ਮੀਂਹ ਰੁਕ ਜਾਂਦਾ। ਰੱਬ ਨੂੰ ਨੇ ਖੇਡਾਂ ਖੇਡੀ ਜਾਂਦਾ ਅੱਜ ਸਾਡੇ ਨਾਲ, ਪਰ ਫਿਰ ਵੀ ਕਾਹਨੂੰ ਦਬਦੇ ਆ, ਨੱਪਦਾ ਇਹ ਕੰਮ, ਐ ਨਹੀਂ ਦਬਦੇ। ਤੇ ਇੱਧਰ ਆ ਕੰਮ ਚੱਲਦਾ ਰੋਡਾਂ ਦਾ, ਪੱਟੀ ਫਿਰਦੇ ਨੇ ਪਤੰਦਰ, ਬਹੁਤ ਟਾਈਮ ਦਾ ਚੱਲਦਾ ਇਹ, ਅੱਜ ਦਾ ਨਹੀਂ, ਪਿਛਲੇ 2-3 ਸਾਲਾਂ ਤੋਂ ਬਣਾ ਰਹੇ ਨੇ ਪੂਰਾ ਕੰਮ, ਚੱਕੀ ਆਉਂਦੇ ਫਿਰ ਹੱਦ ਤੱਕ ਨਿਬੇੜੀ ਵੀ ਫਿਰਦੇ ਇੱਧਰਲੇ ਪਾਸੇ। ਤੇ ਆਹ ਭੱਠੇ ਆ ਗਏ ਜੰਮੂ ਕਸ਼ਮੀਰ ਦੇ। ਲੈ ਜਾ ਵੀਰੇ, ਲੈ ਜਾ ਯਾਰ। ਗਾਂਹ ਫੇਰ ਟ੍ਰੈਫਿਕ ਆ, ਲਹੂ ਪੀ ਲਿਆ ਟ੍ਰੈਫਿਕ ਨੇ ਯਾਰ ਅੱਜ। ਪਹਿਲਾਂ ਮੀਂਹ ਨੇ, ਟ੍ਰੈਫਿਕ ਨੇ।
ਗਾਂਹ ਚੜ੍ਹਾਈ ਮਿਲਦੀ ਦੀ ਲੱਗਦੀ ਆ, ਗੋਡਾ ਆਪਣਾ ਪਹਿਲਾਂ ਹੀ ਜਵਾਬ ਦੇਈ ਜਾਂਦਾ ਯਾਰ। ਚੱਲ ਕੋਈ ਨਹੀਂ, ਦੇਖਦੇ ਆ ਚੜ੍ਹਾਈ ਵੀ ਫਿਰ। ਕਦੇ ਕਦੇ ਤਾਂ ਜਮਾਂ ਹੀ ਵੱਡੇ ਰੋਡ ਆ ਜਾਂਦੇ ਤੇ ਕਦੇ ਕਦੇ ਨਿੱਕੀਆਂ ਨਿੱਕੀਆਂ ਗਲੀਆਂ ਵਾਂਗੂ ਸੜਕਾਂ ਆ ਜਾਂਦੀਆਂ ਨੇ। ਤੇ ਹਾਲ ਆਪਣੇ ਇਦਾਂ ਦੇ ਨੇ ਕੁਛ। ਅੱਜ ਸਾਈਕਲ ਨੇ ਪੂਰਾ ਕਰਤਾ ਚਿੱਕੜੋ ਚਿੱਕੜੀ ਕੰਮ। ਤੁਹਾਨੂੰ ਬਾਅਦ ਚ ਦਿਖਾਉਣਾ ਐਂਡ ਤੇ ਚੱਲ ਕੇ। ਤੇ ਆਹ ਦਰਿਆ ਦਾ ਨਾਂ ਨਹੀਂ ਮੈਨੂੰ ਪਤਾ, ਤੇ ਬਹੁਤ ਟਾਈਮ ਦਾ ਆਪਣੇ ਨਾਲ ਤੁਰਿਆ ਆਉਂਦਾ, ਤੇ ਉਹ ਜਿਹੜੇ ਪਹਾੜ ਨੇ ਉਹਨਾਂ ਦੇ ਨਾਲ ਤੁਰੇ ਹੁੰਦੇ ਆਪਾਂ ਬਹੁਤ ਟਾਈਮ ਦੇ। ਤੇ ਇੱਥੇ ਆਰਮੀ ਦੀਆਂ ਯੂਨਿਟਾਂ ਬਹੁਤ ਬਣੀਆਂ ਹੋਈਆਂ ਨੇ ਤੇ ਬਾਰਡਰਸ ਨੇ, ਬਾਰਡਰ ਕਰਕੇ ਪੁਲਿਸ ਬਹੁਤ ਆ ਤੇ ਫੌਜ ਵੀ। ਅੱਜ ਦਾ ਸਾਰਿਆਂ ਨਾਲੋਂ ਵੱਡਾ ਕੰਮ ਹੈ ਕੱਪੜੇ ਧੋਣਾ, ਕਿਉਂਕਿ ਕਾਲੇ ਕੱਪੜੇ ਜਮਾਂ ਗੱਚ ਹੋਏ ਪਏ ਆ। ਮੀਂਹ ਇੰਨਾ ਕੁ ਜ਼ਿਆਦਾ, ਰੋਡ ਇੰਨੇ ਕੁ ਖਰਾਬ ਤੇ ਕਿਆ ਬਾਤ ਆ। ਇਹ ਤਾਂ ਰੋਡਾਂ ਦਾ ਕੰਮ ਜੋਰਾਂ ਸ਼ੋਰਾਂ ਤੇ ਆ ਪੂਰਾ। ਵੈਲਬੰਗ ਬਹੁਤ ਪਾਉਂਦੇ ਨੇ ਆ ਰਾਹਾਂ ਦੇ ਵਿੱਚ। ਐਦਾਂ ਦੀਆਂ ਬਣੀਆਂ ਹੋਈਆਂ ਨੇ ਇੱਥੇ ਮਿਲਟਰੀਆਂ ਦੇ ਫੋਰਸ ਦੀਆਂ। ਤੇ ਇੱਥੇ ਆਹ ਨਵੇਂ ਵੱਡੇ ਰੋਡ ਚੱਲਦੇ ਆ, ਕਾਫੀ ਲੰਮੇ ਸਮੇਂ ਤੋਂ ਕੰਮ ਚੱਲੀ ਜਾਂਦੇ। ਕੰਮ ਵੱਡੇ ਹੋਣ ਕਰਕੇ ਫਿਰ ਸਮਾਂ ਲੈਂਦੇ ਨੇ, ਪਰ ਤਸੱਲੀ ਨਾਲ। ਓ ਮਾਈ ਗॉड, ਚੜ੍ਹਾਈ ਕਿਹੜੀ ਆ ਗਈ। ਚੱਲ ਕੋਈ ਚੱਕਰ ਨਹੀਂ, ਚੱਕ ਦਾਂਗੇ ਕੰਮ ਅੱਜ ਤਾਂ। ਅੱਜ ਨਹੀਂ ਕਾਲਜ ਬੈਠੇ ਇਹਨਾਂ ਨੂੰ ਚੱਕ ਦਾਂਗੇ। ਸਫ਼ਰ ਤਕਰੀਬਨ ਅੱਜ ਦਾ ਹੋ ਗਿਆ 70 ਕੁਛ ਕਿਲੋਮੀਟਰ ਦਾ। ਤੇ ਹੁਣ ਚੜ੍ਹਾਈ ਦੀਂਹਦੀ ਮੈਨੂੰ ਸਾਹਮਣੇ, ਓਹੋ ਪਹਿਲਾਂ ਉਹ ਚੜ੍ਹੀ ਜਾਊਗੀ ਫਿਰ ਤੁਹਾਨੂੰ ਮਿਲਦੇ ਆ। ਜੰਮੂ ਰਹਿ ਗਿਆ 48, ਕਟੜਾ 94, ਸ਼੍ਰੀਨਗਰ ਰਹਿ ਗਿਆ 336 ਕਿਲੋਮੀਟਰ ਤੇ ਊਧਮਪੁਰ ਆ ਗਿਆ 66 ਕਿਲੋਮੀਟਰ। ਆਪਾਂ ਜਾਣਾ ਅੱਜ ਜੰਮੂ ਵੱਲ ਨੂੰ, ਸਾਂਬੇ ਵੱਲ ਨੂੰ। ਤੇ ਇਦਾਂ ਦੇ ਕੁਛ ਰਾਹ ਨੇ, ਇਦਾਂ ਦੀਆਂ ਵਾਟਾਂ ਚੜ੍ਹਾਈਆਂ ਤੁਰੀਆਂ ਆਉਂਦੀਆਂ ਨੇ ਮਿੰਟ ਕੁ ਬਾਅਦ। ਪਰ ਚੜ੍ਹਾਈਆਂ ਦੇ ਬਾਅਦ ਜਿਹੜੀ ਢਾਲ ਆਉਂਦੀ ਆ, ਉਹਦਾ ਆਪਾਂ ਨੂੰ ਬਹੁਤ ਫਾਇਦਾ ਹੋ ਜਾਂਦਾ। ਜੇ ਚੜ੍ਹਾਈ ਕਿਲੋਮੀਟਰ ਦੀ ਤੇ ਢਾਲ ਫਿਰ 3 ਕਿਲੋਮੀਟਰ ਦੀ ਆ ਜਾਂਦੀ ਆ। ਇਹ ਚੀਜ਼ ਆਪਾਂ ਨੂੰ ਬਾਹਲਾ ਬੈਨੀਫਿਟ ਹੋ ਜਾਂਦਾ ਇਹ ਚੀਜ਼ ਦੇ ਉੱਤੇ। ਤੇ ਰੋਡਾਂ ਦਾ ਕੰਮ ਵੱਡੇ ਪੱਧਰ ਤੇ ਚੱਲਦਾ ਇੱਧਰ ਜੰਮੂ ਦੇ ਵਿੱਚ। ਓਹੋ, ਚੜ੍ਹਾਈਆਂ ਫੇਰ ਆ ਗਈਆਂ ਯਾਰ। ਹੁਣ ਪਤਾ ਲੱਗਿਆ ਵੀ ਗੇਅਰ ਕਾਹਦੇ ਵਾਸਤੇ ਹੁੰਦੇ ਆ ਸਹੀ ਨਾ। ਓ ਹੋ ਹੋ ਹੋ, ਚੱਲ ਚੱਲ, ਤੁਰਦੀ ਨੀ, ਆਏ ਨਾ ਕਰ। ਚੱਲ ਚੱਲ, ਹਲੇ ਤਾਂ ਬਹੁਤ ਉੱਚੇ ਜਾਣਾ ਆਪਾਂ। 19,000 ਫੁੱਟ ਤੇ ਜਾਣਾ, 19,000 ਤੇ।
ਸਮੇਂ ਆਪਾਂ ਸਫ਼ਰ ਕਰ ਰਹੇ ਹਾਂ ਜੰਮੂ ਦੇ ਸਾਂਬਾ ਸ਼ਹਿਰ ਦੇ ਵਿੱਚ, ਤੇ ਇਹ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਆ ਕਾਲਜ, ਗਵ ਡਿਗਰੀ ਕਾਲਜ ਸਾਂਬਾ। ਕਾਫੀ ਯਾਦਾਂ ਜੁੜੀਆਂ ਨੇ ਇਸ ਕਾਲਜ ਦੇ ਨਾਲ ਤੇ ਇਸ ਦੁਕਾਨ ਦੇ ਨਾਲ। ਕਈ ਸਾਲ ਪਹਿਲਾਂ ਇੱਥੇ ਗੇੜਾ ਵੱਜਦਾ ਹੁੰਦਾ ਸੀਗਾ, ਸੋ ਉਹ ਵੀ ਯਾਦਾਂ ਅੱਜ ਵੀ ਚੇਤੇ ਨੇ ਇਸ ਕਾਲਜ ਦੀਆਂ। ਪਹਿਲਾਂ ਆਈਦਾ ਸੀਗਾ ਸਪਲੈਂਡਰ ਦੇ ਉੱਤੇ ਤੇ ਅੱਜ ਕਰਮਾਂ ਵਾਲਾ ਟਰੈਕ ਆਪਣਾ ਇੱਥੇ ਪਹੁੰਚਿਆ ਹੋਇਆ ਹੈ। ਤੇ ਬਾਕੀ ਆਹ ਦਰਿਆ ਜਿਹੜਾ ਆਪਣੇ ਨਾਲ ਬਹੁਤ ਟਾਈਮ ਦਾ ਚੱਲਿਆ ਆਉਂਦਾ, ਇਹਦਾ ਨਾਮ ਮੈਨੂੰ ਹਲੇ ਤੱਕ ਨਹੀਂ ਪਤਾ, ਆਪਾਂ ਤੁਹਾਨੂੰ ਐਂਡ ਤੇ ਦੱਸਦੇ ਹਾਂ, ਕੋਈ ਨਹੀਂ ਪਤਾ ਕਰਕੇ। ਤੇ ਇਹ ਆਪਣੇ ਹਾਲ ਲੰਮੀਆਂ ਚੜ੍ਹਾਈਆਂ ਤੋਂ ਬਾਅਦ ਤੇ ਮੀਂਹ ਤੋਂ ਬਾਅਦ ਦਾ ਜੋ ਸਫ਼ਰ ਆ ਕੁਛ ਇੱਦਾਂ ਨਿਬੜਿਆ ਅੱਜ। ਸਮਾਂ ਹੋ ਗਿਆ ਤਕਰੀਬਨ 7:30 ਵਜੇ ਦਾ ਤੇ ਆਪਣੀ ਵਾਟ ਵੀ ਰਹਿ ਗਈ 7 ਕਿਲੋਮੀਟਰ। ਆਪਾਂ ਅੱਜ ਜਾ ਰਹੇ ਹਾਂ ਗੁਰਦੁਆਰਾ ਸਿੰਘ ਸਭਾ ਕੋਲਪੁਰ ਵਿਖੇ ਤੇ ਦੇਖਦੇ ਹਾਂ ਉੱਥੋਂ ਦੇ ਪ੍ਰਬੰਧ ਤੇ ਕਿੱਦਾਂ ਦਾ ਮਾਹੌਲ ਆ। ਫਿਲਹਾਲ ਵੱਡੇ ਰੋਡ ਤੇ ਚੜ੍ਹੇ ਹੋਏ ਆ ਤੇ ਜਿਵੇਂ ਤੁਸੀਂ ਸਵੇਰ ਦੇ ਦੇਖ ਰਹੇ ਹੋਵੋਗੇ, ਸੌਰੀ, ਵਲੌਗਾਂ ਦੇ ਵਿੱਚ ਰੋਡਾਂ ਦਾ ਕੰਮ ਤਾਂ ਚੱਲੀ ਜਾਂਦਾ, ਬਣੀ ਜਾਂਦੇ ਨੇ, ਕਿਤੇ ਟੁੱਟੇ ਹੋਏ ਪੁਲ ਆ, ਅੱਧ ਵਿਚਾਲੇ ਰੁਕੇ ਹੋਏ, ਕਿਤੇ ਵੱਡੀਆਂ ਸੜਕਾਂ ਨੇ ਤੇ ਇੱਧਰ ਵੱਡੀਆਂ ਇੰਡਸਟਰੀਆਂ ਵੀ ਨੇ। ਮੇਰੇ ਹਿਸਾਬ ਨਾਲ ਕੋਈ ਕਾਲਜ ਜਾਂ ਹਸਪੀਟਲ ਵਗੈਰਾ ਹੋਣਾ ਇਹ, ਤੇ ਉੱਧਰ ਕੋਈ ਫੈਕਟਰੀ ਆ। ਟ੍ਰੈਫਿਕ ਕਾਫੀ ਹੈ ਇਸ ਰੋਡ ਦੇ ਉੱਤੇ। ਇੱਦਾਂ ਦਾ ਸਿਸਟਮ ਆ ਕੁਝ। 7:30 ਹੋ ਗਿਆ ਤੇ ਹੁਣ ਤੁਹਾਨੂੰ ਮਿਲਦੇ ਹਾਂ ਆਪਾਂ ਸਿੱਧਾ ਗੁਰੂ ਘਰ ਚੱਲ ਕੇ। ਠੀਕ ਹੈ ਜੀ ਫਿਰ। ਸਤਿ ਸ਼੍ਰੀ ਅਕਾਲ ਵੀ ਸਾਰਿਆਂ ਨੂੰ। ਜੋ ਤੁਸੀਂ ਮੇਰੇ ਸਾਹਮਣੇ ਬਿਲਡਿੰਗਾਂ ਦੇਖ ਰਹੇ ਆ ਮਗਰ, ਇਹ ਸਾਰੀਆਂ ਏਮਸ ਹਸਪੀਟਲ ਨੇ ਬਾਈ। ਇਹ ਜੰਮੂ ਕਸ਼ਮੀਰ ਦੇ ਵਿੱਚ ਦੋਨੇ ਸਾਈਡ ਨੇ ਇਹ, ਇਧਰਲੀ ਸਾਈਡ ਵੀ ਤੇ ਇਧਰਲੀ ਸਾਈਡ ਵੀ ਆ। ਏਮਸ ਹਸਪੀਟਲ ਤੁਸੀਂ ਸੁਣਿਆ ਹੋਣਾ, ਆਲ ਇੰਡੀਆ ਮੈਡੀਕਲ ਸਾਇੰਸ। ਤੇ ਮਾੜੇ ਮੋਟੇ ਅੱਖਰ ਇੱਧਰ ਉੱਧਰ ਹੋ ਜਾਂਦੇ ਆ, ਪਰ ਜੇ ਤੁਸੀਂ ਦੇਖ ਸਕੋ ਤਾਂ ਕੁਛ ਇਦਾਂ ਦੇ ਵਿਊ ਨੇ। ਰਾਤ ਜ਼ਿਆਦਾ ਹੋਣ ਕਰਕੇ ਫੋਨ ਇੰਨੀ ਕਲੈਰਿਟੀ ਨਹੀਂ ਬਣਾ ਰਿਹਾ। ਇੱਥੋਂ ਆਪਣੀ ਵਾਟ ਰਹਿ ਗਈ ਆ 7 ਕਿਲੋਮੀਟਰ ਤੇ ਚੱਲਦੇ ਆ ਉੱਤੇ, ਹੁਣ ਤੁਹਾਨੂੰ ਮਿਲਦੇ ਆ ਚੱਲ ਕੇ ਗੁਰੂ ਘਰ। ਠੀਕ ਹੈ ਜੀ। ਸਮਾਂ ਤਕਰੀਬਨ ਹੋ ਗਿਆ 8:30 ਵਜੇ ਦਾ ਤੇ ਅੱਜ ਦੀ ਰਿਹਾਇਸ਼ ਆਪਣੀ ਹੈਗੀ ਕੋਲਪੁਰ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਬਾਬਾ ਜੀ ਦਾ ਆਪਾਂ ਇਤਿਹਾਸ ਪੁੱਛ ਕੇ ਜ਼ਰੂਰ ਤੁਹਾਨੂੰ ਜ਼ਰੂਰ ਦੱਸਾਂਗੇ ਕੱਲ੍ਹ ਨੂੰ ਸਵੇਰੇ ਨਵੇਂ ਵਲੌਗ ਦੇ ਵਿੱਚ। ਤੇ ਫਿਲਹਾਲ ਇੱਥੇ ਸਮਾਪਤੀ ਹੈ ਆਪਣੇ ਅੱਜ ਦੇ ਵਲੌਗ ਦੀ। ਤੇ ਜਿਨ੍ਹਾਂ ਨੇ ਵੀ ਸਮਾਂ ਕੱਢਿਆ ਇਸ ਵਲੌਗ ਨੂੰ ਦੇਖਣ ਦੇ ਲਈ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਬਾਈ ਜੀ ਆਪਦਾ। ਤੇ ਪੇਜ ਨੂੰ ਜੇ ਚੰਗਾ ਲੱਗੇ ਤਾਂ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਹੜੀ ਚੀਜ਼ ਚੰਗੀ ਜਾਂ ਮਾੜੀ ਲੱਗੀ, ਜਿੱਦਾਂ ਵੀ ਲੱਗੀ ਹੌਲੀ ਹੌਲੀ ਆਪਾਂ ਸੁਧਾਰਾਂਗੇ। ਮਾਲਕ ਸੁੱਖ ਰੱਖੇ, ਕੰਮ ਇਸ ਵਾਰ ਵੱਡੇ ਪੱਧਰ ਤੇ ਕਰਾਂਗੇ। ਤਿਆਰੀਆਂ ਪੂਰੀਆਂ ਨੇ, ਥੋੜ੍ਹੀਆਂ ਬਹੁਤੀਆਂ ਕਮੀਆਂ ਨੇ, ਦੂਰ ਕਰ ਰਹੇ ਹਾਂ ਹੌਲੀ ਹੌਲੀ ਤੇ ਹੋ ਜਾਣਗੀਆਂ ਆਸ ਆ ਮੈਨੂੰ।
ਤੇ ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਆਪ ਜੀ ਦਾ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਤੇ ਇੰਨਾ ਪਿਆਰ ਦੇ ਰਹੇ ਆ ਫੇਸਬੁੱਕ, ਇੰਸਟਾ ਤੇ YouTube ਦੇ ਉੱਤੇ। ਵੱਧ ਤੋਂ ਵੱਧ ਸ਼ੇਅਰ ਕਰਿਓ ਪੇਜ ਨੂੰ ਤੇ ਤੁਹਾਡੇ ਇੱਕ ਸ਼ੇਅਰ ਦੇ ਨਾਲ ਹੌਸਲਾ ਮਿਲਦਾ। ਬਸ ਇੰਨੀਆਂ ਹੀ ਗੱਲਾਂ ਨੇ। ਅੱਜ ਦਾ ਦਿਨ ਆਪਣਾ ਇੱਥੇ ਹੀ ਸਮਾਪਤ ਆ ਤੇ ਵੀਡੀਓ ਦੀ ਵੀ ਇੱਥੇ ਹੀ ਆਖਰੀ ਸਮਾਪਤੀ ਆ। ਧੰਨਵਾਦ ਜੀ।